ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਲਓ ਜੀ, ਅੱਜ ਆਪਾਂ ਗੱਲ ਕਰ ਰਹੇ ਹਾਂ ਝੋਨੇ 'ਚ ਫੋਕ ਬਣਨ ਦੇ ਕਾਰਨ ਵੀ ਕਿਵੇਂ ਆਪਾਂ ਘਟਾ ਸਕਦੇ ਹਾਂ ਜਾਂ ਕਿਵੇਂ ਆਪਾਂ ਫੋਕ ਤੋਂ ਬਚਾ ਸਕਦੇ ਹਾਂ ਝੋਨੇ ਨੂੰ, ਤੇ ਵੀ ਘੱਟ ਤੋਂ ਘੱਟ ਫੋਕ ਬਣੇ ਤੇ ਵਧੀਆ ਦਾਣੇ ਬਣਨ, ਦਾਣਿਆਂ ਦਾ ਪੱਕ ਵਧੀਆ ਹੋਵੇ, ਝੋਨੇ ਦਾ ਝਾੜ ਚੰਗਾ ਹੋਵੇ। ਆਪਾਂ ਜਿਹੜਾ ਥੱਲੇ ਪਰਾਲ ਆ ਫੂਸ ਤੋਂ, ਇਹ ਤੋਂ ਬਚੀਏ, ਕਿਉਂਕਿ ਜ਼ਿਆਦਾ ਫੂਸ ਪਰਾਲ ਨਾਲ ਜ਼ਿਆਦਾ ਝਾੜ ਨਹੀਂ ਹੁੰਦਾ। ਤੇ ਉਹਦੇ ਬਾਰੇ ਆਪਾਂ ਕਰਨੀ ਹੈ ਗੱਲਬਾਤ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ, ਕਿਉਂਕਿ ਵੀਡੀਓ ਹੁਣ ਆਉਂਦੀਆਂ ਰਹਿਣਗੀਆਂ। ਤੇ ਹੁਣ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਬਈ ਜਿਵੇਂ ਹੁਣ ਝੋਨੇ ਗੋਭ 'ਚ ਆ, ਬਹੁਤ ਝੋਨੇ ਇਹੋ ਜਿਹੇ ਜਿਹੜੇ ਜਿਨ੍ਹਾਂ ਨੇ ਆਪਦੀ ਗੋਭ ਥੱਲਿਓਂ ਤਿਆਰ ਕਰਨੀ ਸ਼ੁਰੂ ਕਰਤੀ, ਯਾਨੀ ਕਿ ਮੁੰਜਰ ਬਣਨੀ ਸ਼ੁਰੂ ਹੋ ਗਈ। ਤੇ ਜਿਹੜੀਆਂ ਥੋੜ੍ਹੀਆਂ ਲੰਮੀਆਂ ਵੈਰਾਈਟੀਆਂ ਵਾਲੇ, ਉਹ ਹੋ ਸਕਦਾ ਕੋਈ ਪੰਜਾਂ ਚਾਰਾਂ ਦਿਨਾਂ 'ਚ, ਹਫ਼ਤੇ 'ਚ ਹੋ ਜਾਣ, ਕਿਉਂਕਿ ਟਾਈਮ ਬਹੁਤ ਹੋ ਗਿਆ। ਜਿਹੜੇ ਝੋਨੇ ਨੂੰ ਸੱਠ ਕੁ ਦਿਨ ਹੋ ਗਏ ਲਗਭਗ, ਤੇ ਉਹ ਝੋਨੇ ਥੱਲੋਂ ਗੰਢ ਬਣਾ ਕੇ ਤੇ ਮੁੰਜਰ ਬਣਾਉਣੀ ਸ਼ੁਰੂ ਕਰ ਦੇਣਗੇ ਹੁਣ ਸੱਠਾਂ ਪੈਂਹਠਾਂ ਦਿਨਾਂ ਦੇ ਵਿੱਚ ਵਿੱਚ। ਤੇ ਉਹਦੇ ਕਰਕੇ ਹੁਣ ਮੌਕਾ ਜਿਹੜਾ ਆਪਾਂ ਵੀ ਫੋਕ ਆਪਾਂ ਕਹਿ ਦਿੰਦੇ ਹਾਂ ਯਾਰ ਬਹੁਤ ਬਣ ਗਈ ਆਪਣੇ ਤਾਂ ਇੰਨੀ ਫੋਕ ਬਣ ਗਈ, ਜੇ ਫੋਕ ਨਾ ਹੁੰਦੀ ਤਾਂ ਝਾੜ ਹੋਰ ਪੰਜ ਚਾਰ ਮਣ ਵੱਧ ਜਾਂਦਾ। ਬਈ ਫੋਕ ਬਣਨ ਦਾ ਕਾਰਨ ਇਹੀ ਹੁੰਦਾ, ਜਦੋਂ ਆਪਾਂ ਰਿਆਂ ਪਹਿਲਾਂ ਪੂਰੀਆਂ ਕਰੀ ਬੈਠੇ ਹੁੰਦੇ ਹਾਂ ਪੂਰੇ, ਜਦੋਂ ਟਾਈਮ 'ਤੇ ਉਹਨੇ ਆਪਦਾ ਨਿਸਾਰਾ ਕਰਨਾ, ਉਦੋਂ ਉਹਨੂੰ ਕੋਈ ਤਾਕਤ ਵਾਲੀ ਚੀਜ਼ ਨਹੀਂ ਆਪਾਂ ਦਿੰਦੇ, ਤੇ ਉਹ ਫਿਰ ਜ਼ਿਆਦਾ ਜਿਹੜੀਆਂ ਹੈਗੀਆਂ ਫੂਸ ਪਰਾਲ ਬਣਨ ਦਾ ਕਾਰਨ ਵੀ ਇਹੀ ਹੁੰਦਾ, ਕਿਉਂਕਿ ਜਿਹੜੀ ਫਿਰ ਮੁੰਜਰ ਨਹੀਂ ਬਣਦੀ ਤੇ ਉਹ ਫੂਸ ਬਣ ਜਾਂਦਾ, ਪਰਾਲ ਬਣ ਜਾਂਦਾ। ਜੇ ਸਾਰਿਆਂ 'ਚ ਮੁੰਜਰ ਨਿਕਲੇ ਤਾਂ ਆਪਾਂ ਨੂੰ ਦਾਣੇ ਮਿਲਣ ਤੇ ਸਾਰਾ ਪਰਾਲ ਨਾ ਬਣੇ, ਕਿਉਂਕਿ ਮੁੰਜਰ ਨਿਕਲੇ ਤਾਂ ਪਰਾਲ ਓਨਾ ਦੱਖ ਨਹੀਂ ਦਿੰਦਾ, ਤੇ ਜੇ ਮੁੰਜਰਾਂ ਘੱਟ ਨਿਕਲਣ ਤੇ ਫਿਰ ਪਰਾਲ ਬਾਹਲਾ ਦੱਖ ਦਿੰਦਾ। ਉਹਦੇ ਵਾਸਤੇ ਜਦੋਂ ਹੁਣ ਜਿਵੇਂ ਮੁੰਜਰ ਬਣ ਕੇ ਚੱਲ ਪਈ, ਸ਼ੁਰੂ ਹੋ ਗਈ ਬਣਨੀ, ਤੇ ਉਦੋਂ ਆਪਾਂ ਉਹਦੇ ਤੇ ਸਪਰੇਅ ਕਰੀਏ। ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀਗੀ ਵੀ ਭਲਾ ਤਾਂ ਆਪਾਂ ਕਰੋ ਜ਼ੀਰੋ ਬਵੰਜਾ ਚੌਂਤੀ ਦੀ ਤੇ ਭਲਾ ਆਪਾਂ ਕਰ ਲਓ ਤੇਰਾਂ ਜ਼ੀਰੋ ਪੰਤਾਲੀ ਦੀ। ਤੇਰਾਂ ਜ਼ੀਰੋ ਪੰਤਾਲੀ ਵੀ ਬਹੁਤ ਵਧੀਆ ਰਿਜ਼ਲਟ ਹੈ ਇਸ ਐਨ ਪੀ ਕੇ ਦਾ ਵੀ, ਇਹਦਾ ਵੀ ਰਿਜ਼ਲਟ ਸਿਰਾ ਹੈ ਬਈ, ਤੇ ਦੋਨਾਂ ਦਾ ਰਿਜ਼ਲਟ ਵਧੀਆ। ਤੇ ਜੇ ਆਪਾਂ ਇਹਨਾਂ ਦੋਨਾਂ ਚੋਂ ਕੋਈ ਵੀ ਸਪਰੇਅ ਆਪਾਂ ਕਰ ਸਕਦੇ ਹਾਂ, ਇੱਕ ਕਿਲੋ ਇੱਕ ਕਿੱਲੇ ਦੀ ਸਪਰੇਅ ਆਪਾਂ ਨੂੰ ਦੋ ਕਰਨੀਆਂ ਪੈਣਗੀਆਂ ਤੇ ਰਿਜ਼ਲਟ ਸੌ ਪਰਸੈਂਟ ਮਿਲੂਗਾ। ਫੋਕ ਨਾ ਮਾਤਰ ਹੋਊਗੀ, ਬਹੁਤ ਘੱਟ ਫੋਕ ਹੋਊਗੀ ਤੇ ਝੋਨੇ ਦਾ ਪਕਾ ਬਹੁਤ ਵਧੀਆ ਹੋਊਗਾ, ਝੋਨੇ ਦਾ ਨਸਾਰਾ ਸਹੀ ਹੋਊਗਾ। ਤੇ ਆਪਾਂ ਨੂੰ ਨਾਲ ਫੰਗੀ ਸਾਈਡ ਵੀ ਸਪਰੇਆਂ ਕਰਨੀਆਂ ਪੈਣਗੀਆਂ। ਇਸ ਤੋਂ ਬਾਅਦ ਜਦੋਂ ਆਪਾਂ ਇਹ ਸਪਰੇਅ ਇਕੱਲੀ ਕਰਨੀ ਆ, ਫੰਗੀ ਸਾਈਡ ਲਹਿਦਾ ਕਰਨੀ ਆ।
ਅਤੇ ਉਹਦੇ ਨਾਲ ਕੀ ਹੁੰਦਾ, ਜਿਹੜੇ ਫੰਗਸ ਨਾਲ ਕੋਈ ਆਪਾਂ ਨੂੰ ਕੋਈ ਪ੍ਰੋਬਲਮ ਆਉਂਦੀ ਆ, ਉਹ ਨਹੀਂ ਆਉਂਦੀ, ਝੁਲਸ ਰੋਗ ਜਿਹੇ ਨਹੀਂ ਬਣਦੇ। ਅਤੇ ਕਈ ਵਾਰੀ ਆਪਾਂ ਨੂੰ ਤੇਲੇ ਚੇਪੇ ਵਾਲੀ ਸਪਰੇਅ ਵੀ ਆਪਾਂ ਕਰਦੇ ਹਾਂ, ਹੋਪਰ ਜਿਹਾ ਬਣ ਜਾਂਦਾ, ਉਹ ਨਹੀਂ ਬਣਦਾ। ਉਹਦੇ ਨਾਲ ਝੋਨਾ ਕਾਇਮ ਰਹਿੰਦਾ। ਅਤੇ ਜਿਹੜਾ ਕੰਮ ਤੇਰ੍ਹਾਂ ਜ਼ੀਰੋ ਪੰਤਾਲੀ ਜਾਂ ਜ਼ੀਰੋ ਬਵੰਜਾ ਚੌਂਤੀ ਨੇ ਕਰਨਾ, ਉਹਨੇ ਆਪਦਾ ਕੰਮ ਕਰਨਾ ਵੀ ਮੁੰਜਰਾਂ ਸਹੀ ਥੱਲਿਓਂ ਬਣ ਕੇ ਆਉਣ ਅਤੇ ਤਕਰੀਬਨ ਸਾਰੀਆਂ ਸ਼ਾਖਾਵਾਂ 'ਚੋਂ ਹੀ ਮੁੰਜ ਮੁੰਜਰ ਨਿਕਲੇ, ਕਿਉਂਕਿ ਜੇ ਉਹਨੂੰ ਤਾਕਤ ਮਿਲੂਗੀ ਬਈ ਫੇਰ ਹੀ ਨਿਕਲੂਗੀ। ਹੁਣ ਆਪਾਂ ਨੂੰ ਵੀ ਪਤਾ ਹੈ, ਬਿਨਾਂ ਖਾਧੇ ਪੀਤੇ ਤਾਂ ਕੰਮ ਵੀ ਨਹੀਂ ਹੁੰਦਾ। ਅਤੇ ਉਹ ਸਪਰੇਅ ਹੈ ਜਿਹੜੀ ਤੇਰ੍ਹਾਂ ਜ਼ੀਰੋ ਪੰਤਾਲੀ ਹੈ ਜਾਂ ਜ਼ੀਰੋ ਬਵੰਜਾ ਚੌਂਤੀ ਆ, ਉਹਨੇ ਬਾਈ ਜੀ ਥੱਲਿਓਂ ਤਾਕਤ ਦੇਣੀ ਆ ਉਹਨਾਂ ਨੂੰ, ਮੁੰਜਰਾਂ ਨੂੰ, ਵੀ ਮੁੰਜਰਾਂ ਬਾਹਰ ਆਉਣਗੀਆਂ, ਪੱਤਿਆਂ ਰਾਹੀਂ ਤਾਕਤ ਜਾਊਗੀ ਬੂਝੇ ਨੂੰ ਅਤੇ ਮੁੰਜਰ ਪੂਰੀ ਜਿਹੜੀ ਆ ਤੰਦਰੁਸਤ, ਕਾਇਮ, ਪੂਰੀ ਵਧੀਆ, ਅਤੇ ਉਹ ਮੁੰਜਰ ਨਿਕਲੂਗੀ। ਫਿਰ ਉਹਦੇ 'ਚ ਦਾਣੇ ਬਣਨਗੇ ਅਤੇ ਸਹੀ ਦਾਣੇ ਬਣਨਗੇ, ਪੂਰਾ ਵਧੀਆ ਪਕਾ ਹੋਊਗਾ ਅਤੇ ਉਹਦੇ ਉਹਦੇ ਨਾਲ ਜਿਹੜੀ ਹੈਗੀ ਆ ਬਾਈ ਜੀ ਫੋਕ ਬਹੁਤ ਘੱਟ ਬਣਦੀ ਹੈ। ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਵੀ ਜਦੋਂ ਝੋਨਾ ਨਸਾਰੇ 'ਤੇ ਸੀ ਅਤੇ ਹਵਾ ਵਗ ਗਈ ਯਾਰ, ਫੋਕ ਬਣਾਤੀ। ਮਾੜੀ ਮੋਟੀ ਹਵਾ ਨਾਲ ਬਈ ਛੇਤੀ ਕੀਤੇ ਫੋਕ ਨਹੀਂ ਬਣਦੀ। ਫੋਕ ਬਣਦੀ ਆ ਜਦੋਂ ਆਪਾਂ ਸਹੀ ਸਪਰੇਆਂ ਨਹੀਂ ਕਰਦੇ ਅਤੇ ਜਿਵੇਂ ਜਾਂ ਇਹ ਕਮਜ਼ੋਰੀ ਨਾਲ, ਜਿਵੇਂ ਆਪਾਂ ਤੁਹਾਨੂੰ ਹੁਣ ਦੱਸਿਆ ਵੀਡੀਓ 'ਚ। ਜੇ ਹਵਾ ਨਾਲ ਹੋਵੇ ਤਾਂ ਹਵਾ ਨਾਲ ਜਿਹੜਾ ਹੁੰਦਾ ਨਾ ਦਾਗੀ ਹੋ ਜਾਂਦੇ ਆ ਦਾਣੇ, ਡਿਸਕਲਰ ਜਿਹਨੂੰ ਕਹਿ ਦਿੰਦੇ ਆ, ਉਹ ਬਣ ਜਾਂਦੇ ਆ। ਪਰ ਤੁਸੀਂ ਵੇਖਿਆ ਹੋਊਗਾ ਝੋਨੇ ਚੱਕ ਕੇ ਵੇਖਿਓ ਜਦੋਂ ਵੱਢੇ ਵੀ ਉਹਦੇ ਵਿੱਚ ਨਾ ਦਾਗੀ ਦਾਣੇ ਹੋਣਗੇ। ਉਹਨਾਂ ਦਾਣਿਆਂ ਦੇ ਵਿੱਚ ਗਿਰੀ ਤਾਂ ਹੋਊਗੀ, ਪਰ ਉਹਨਾਂ ਦੇ ਨਾ ਛੰਭ ਜਿਹੇ ਬਣ ਜਾਂਦੇ ਆ, ਦਾਗ ਜਿਹੇ ਬਣ ਜਾਂਦੇ ਜਦੋਂ ਇੱਕ ਦੂਜੇ ਨਾਲ ਵੱਜਦੇ ਆ ਦੁੱਧ 'ਚ। ਅਤੇ ਪਰ ਫੋਕ ਨਹੀਂ ਜ਼ਿਆਦਾ ਬਣਦੀ। ਜਾਂ ਹਾਂ, ਜ਼ਿਆਦਾ ਹਵਾ ਵਗ ਜੇ, ਜ਼ਿਆਦਾ ਹਨੇਰੀ ਆ ਜੇ ਤਾਂ ਫਿਰ ਬਣ ਵੀ ਸਕਦੀ ਆ। ਫੋਕ ਤੋਂ ਬਚਣ ਦਾ ਬਈ ਇਹੀ ਕਾਰਨ ਹੈ। ਅਤੇ ਜੇ ਆਪਾਂ ਇਹਦੀਆਂ ਦੋ ਸਪਰੇਆਂ ਕਰ ਲੈਂਦੇ ਹਾਂ, ਘੱਟ ਤੋਂ ਘੱਟ ਵੀ ਪੰਜ ਸੱਤ ਮਣ, ਦਸ ਮਣ ਤੱਕ ਵੀ ਝਾੜ ਦਾ ਫਰਕ ਪੈ ਜਾਂਦਾ। ਤੁਸੀਂ ਕਰਕੇ ਵੇਖ ਲਿਓ, ਇੱਕ ਪਾਸੇ ਲਹਿਦਾ ਕਿਸੇ ਕਿੱਲੇ 'ਚ ਟਿਕਾ ਕੇ ਦੋ ਸਪਰੇਆਂ ਕਰ ਦਿਓ ਜੇ ਕਿਲੋ ਕਿਲੋ ਪਾ ਕੇ, ਅਤੇ ਤੁਸੀਂ ਉਹਦਾ ਝਾੜ ਵੇਖਿਓ, ਉਹਦਾ ਪੱਕ ਵੇਖਿਓ, ਉਹਦੇ 'ਚ ਫੋਕ ਵੇਖਿਓ ਕਿੰਨੀ ਕੁ ਹੈ ਅਤੇ ਝੋਨੇ ਦੀ ਡੁੱਸ ਵੇਖਿਓ ਕਿ ਜਾਂ ਝੋਨਾ ਕਿਵੇਂ ਖੜ੍ਹਾ। ਇਹ ਆਪਾਂ ਸਪਰੇਅ ਕਰ ਲਈਏ, ਦੋਨੇ ਸਪਰੇਆਂ 'ਚੋਂ ਕੋਈ ਕਰ ਲਓ, ਆਪਾਂ ਤੁਹਾਨੂੰ ਜਿਹੜੀ ਦੱਸੀਆਂ ਦੋਨੇ ਵਧੀਆ, ਫੋਕ ਬਹੁਤ ਘੱਟ ਬਣੂਗੀ ਅਤੇ ਝੋਨੇ ਦਾ ਪੱਕ ਵਧੀਆ ਬਣੂਗਾ ਅਤੇ ਝਾੜ ਤਾਂ ਆਟੋਮੈਟਿਕ ਹੀ ਵਧੂਗਾ ਜਦੋਂ ਬਈ ਇਹ ਦੋ ਚੀਜ਼ਾਂ ਹੋ ਗਈਆਂ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਨਾਲ ਅਤੇ ਚੈਨਲ ਨੂੰ ਆਪਣੇ ਨੂੰ ਕਰ।